ਵੀ ਕੌਣ ਆਇਆ ਵੀ ਧੂਰਾ ਪੁੱਜਿਆ ਹੋਇਆ, ਵੀ ਜਿਹੜਾ ਹਿੱਕ ਦਾ ਜ਼ੋਰ ਦਿਖਾਉਂਦਾ ਵਿੱਚ ਗਰਾਊਂਡ ਦੇ ਪੂਰਾ ਬਈ। ਪਿੱਥੋਂ ਪਿੰਡ ਹੈ ਜੱਟ ਦਾ, ਲੋਕੀ ਕਹਿੰਦੇ ਧੂਰਾ ਬਈ। ਪਿੱਥੋਂ ਪਿੰਡ ਹੈ ਜੱਟ ਦਾ, ਲੋਕੀ ਕਹਿੰਦੇ ਧੂਰਾ ਬਈ। ਉਹ ਕਹਿੰਦੇ ਸ਼ੀਰਾ ਆਇਆ ਹੋਇਆ ਸਾਡਾ, ਜ਼ਿਲ੍ਹੇ ਬਠਿੰਡੇ ਦਾ ਨਾਂ ਰੋਸ਼ਨ ਕੀਤਾ। ਪਹਿਲੀਆਂ 'ਚ ਕਹਿੰਦੇ ਮੋਟਰਸਾਈਕਲਾਂ ਦੀ 50 ਮਾਰੀ ਹੈ, ਪਰ ਇਧਰ ਬੱਜੋਆਣੀਆਂ ਮੁੰਡਾ ਖੇਡ ਮੈਦਾਨ ਦੇ ਅੰਦਰ ਸਿਰੇ ਦਾ ਜਫਾ ਲੈ ਕੇ ਬੱਲੇ ਬੱਲੇ ਕਰਾ ਗਿਆ। ਲੈ ਵੀ ਜੈਤੋ ਵਾਲਿਆ, ਗੱਲਾਂ ਤੇ ਉੱਥੇ ਹੀ ਹੋਣੀਆਂ ਜਿੱਥੇ ਉੱਦੇ ਹੋਈਆਂ। ਨੰਬਰ ਕਹਿੰਦੇ ਜਾਫੀ ਦਾ। ਅਗਲੀ ਰੇਡ ਤੇ ਦੀਪਕ ਕਰੀਂ ਗੱਲ।
ਅਗਲੀ ਕਬੱਡੀ ਪੈਂਦੀ ਹੈ ਖੇਡ ਗਰਾਊਂਡ ਦੇ ਵਿੱਚ ਮਾਨਸਾ ਖੁਰਦ ਤੇ ਸੀਰ ਦੀਆਂ ਟੀਮਾਂ ਆਪਣੇ ਟਾਈਮ ਦੇ ਸਾਰੇ ਸਟਾਰ ਹੈ, ਜਗਸੀਰ ਵਰਗੇ ਤੇ ਨਾਲ ਕਹਿੰਦੇ ਸ਼ੀਰਾ ਸੁੱਖਾ ਬਾਈ ਹੈ, ਗੁਰਵਿੰਦਰ ਬਾਈ ਹੈ ਸਾਡਾ, ਗੁਰਜੀਤੇ ਵਰਗੇ ਹੈ ਤੇ ਨਾਲ ਕਹਿੰਦੇ
ਗੁਰਜੀਤਾ ਗਰੀਤਾ ਹੈ, ਨਾਲ ਵੇਖਦਾ ਵੀ ਸਾਡਾ ਲਾਲਾ ਬਾਈ ਹੈ, ਨਾਲ ਕਹਿੰਦੇ ਸੁੱਖਾ ਤੇ ਨਾਲ ਕਹਿੰਦੇ ਦੁਨੀਆ ਦਾ ਪ੍ਰਸਿੱਧ ਜਾਫੀ ਮੇਰੇ ਵੀਰੋ ਪਿੱਥੋਂ ਵਾਲਾ ਸ਼ੀਰਾ ਹੈ, ਨਾਲ ਸਾਡੇ ਭਿੰਦਰ ਗਿੱਲ ਕਲਾਂ ਜੀ ਹੈ, ਐਨ ਟੌਪ ਦੀ ਕਹਿੰਦੇ ਕਬੱਡੀ ਖੇਡੀ ਆ ਮੇਰੇ ਵੀਰੋ।
ਲੈ ਵੀ ਲੱਕੀ ਸ਼ੀਰਾ ਪਿੱਥੋਂ ਕਹਿੰਦਾ ਜੇ ਸ਼ੀਰੇ ਤੋਂ ਸ਼ੀਰਾ ਪਿੱਥੋਂ ਬਣਿਆ ਤਾਂ 90% ਜਿਹੜਾ ਯੋਗਦਾਨ ਹੈ ਉਹ ਲਾਲੇ ਬਾਈ ਦਾ, ਜਿਹਨੇ ਮੈਨੂੰ ਗਾਈਡ ਕੀਤਾ, ਤਾਂ ਆਪੇ ਦੱਸਿਆ ਮੇਰਾ ਉਸਤਾਦ ਲਾਲਾ। ਇੱਕ ਤਾੜੀ ਜ਼ੋਰਦਾਰ ਮਾਰੋ ਬਈ ਲਾਲੇ ਬਾਈ ਦੇ ਲਈ। ਤੇ ਜਾਂ ਕੈਲੀ ਕੋਚ ਦੀਆਂ ਗੱਲਾਂ ਹੁੰਦੀਆਂ ਤੇ ਕੈਲੀ ਤੋਂ ਬਾਅਦ ਕਹਿੰਦਾ ਆਪਾਂ ਨੂੰ ਅੱਗੇ ਲਿਜਾਣ ਵਾਲਾ ਲਾਲਾ ਬਾਈ ਹੈ, ਬਹੁਤ ਮਾਣ ਵਾਲੀ ਗੱਲ ਹੈ। ਮੈਚ ਸਮਾਪਤ ਹੋ ਗਿਆ। ਆਓ ਜੀ ਟੀਮਾਂ ਮਾਨਸਾ ਖੁਰਦ ਤੇ ਸੀਰ ਹਰਿਆਣਾ।
ਪਿੱਥੋਂ ਵਾਲੇ ਨੇ ਕਹਿੰਦੇ ਗੋਡੀ ਹੱਥ ਲਾ ਕੇ ਲਾਲੇ ਤੋਂ ਆਸ਼ੀਰਵਾਦ ਲਿਆ ਮੇਰੇ ਵੀਰੋ।
ਢੇਲਵਾਂ।
ਇਹ
ਨਹੀਂ ਖਰਾਜੀ ਆ ਯਾਰ ਤੂੰ, ਤੈਨੂੰ ਦਿਖਾਈਏ ਦੁਨੀਆ ਨੂੰ। ਆ ਪਿੱਥੋਂ ਵਾਲਾ ਖਰਾਜੀ ਹੈ ਕਿ ਪਿੱਥੋਂ ਪਿੰਡ ਵਿੱਚ ਜੰਮਿਆ ਹੀਰਾ, ਜੰਮਿਆ ਸ਼ੇਰ ਪੰਜਾਬੀ।
ਸਾਡੇ
ਆਓ ਵਿੱਚ ਗਰਾਊਂਡਾਂ ਦੇ ਨੱਚਦਾ ਫਿਰੇ ਖਰਾਜੀ। ਜਦੋਂ ਖਰਾਜੀ ਆਉਂਦਾ ਸੀ ਨਾ, ਉਦੋਂ ਵਾਜਾ ਨਹੀਂ ਸੀ ਮਰਾਉਂਦਾ। ਇੱਕ ਵਾਰੀ ਤਾੜੀਆਂ ਮਾਰ ਦੋ ਪਿੱਥੋਂ ਵਾਲੇ ਦੇ ਲਈ। ਇਹਨੇ ਲੋਕਾਂ ਦੇ ਦਿਲ ਜਿੱਤੇ ਆ ਮੇਰੇ ਪੰਜਾਬੀ ਵੀਰਿਓ। ਪਿੱਥੋਂ ਵਾਲੇ ਸ਼ੀਰੇ ਦੀਆਂ ਗੱਲਾਂ ਹੁੰਦੀਆਂ, ਪਿੱਥੋਂ ਵਾਲੇ ਖਰਾਜੀ ਦੀਆਂ ਗੱਲਾਂ ਹੁੰਦੀਆਂ ਕਿ ਨਹੀਂ ਲੇਖਾ ਕੋਈ ਪਿੱਥੋਂ ਵਾਲੇ ਚਾਰ ਭਰਾਵਾਂ ਦਾ। ਹੱਸ ਹੱਸ ਕੌਡੀਆਂ ਪਾਉਂਦਾ ਏ ਸੁਖਵੀਰ ਸਰਾਵਾਂ ਦਾ, ਹੱਸ ਹੱਸ ਕੌਡੀਆਂ ਪਾਉਂਦਾ ਏ ਸੁਖਵੀਰ ਸਰਾਵਾਂ ਦਾ। ਦੁਨੀਆ ਦੇਖਣਾ ਚਾਹੁੰਦੀ ਸੀ ਯਾਰ ਖਰਾਜੀ ਕੀ ਸ਼ੈ ਦਾ ਨਾਮ ਹੈ ਇਹ। ਤੇ ਖਰਾਜੀ ਹੋਣਾਂ ਦੀ ਬਦਕਿਸਮਤੀ ਇਹ ਰਹੀ ਹੈ ਵੀ ਉਹਨਾਂ ਸਮਿਆਂ ਦੇ ਵਿੱਚ ਸੋਸ਼ਲ ਮੀਡੀਆ ਨਹੀਂ ਸੀਗਾ, ਤੇ ਜੇ ਕਿਤੇ ਮੇਰੇ ਵੀਰੋ ਸੋਸ਼ਲ ਮੀਡੀਆ ਹੁੰਦਾ ਨਾ ਉਸ ਸਮੇਂ ਦੇ ਵਿੱਚ, ਤੇ ਗੱਲਾਂ ਹੋਰ ਹੀ ਹੋਣੀਆਂ ਸਨ। ਪਿੱਥੋਂ ਵਾਲਾ ਖਰਾਜੀ ਜਦੋਂ ਪਹਿਲੀ ਵਾਰ ਕੈਨੇਡਾ ਗਿਆ, ਕਹਿੰਦਾ ਮੈਨੂੰ ਖੱਬਲ ਤਾਂ ਦੇਖ ਲੈਣ ਦਿਓ।
ਹੈਲੋ ਰੁਪਿੰਦਰ,
ਘਾਹ ਨੂੰ ਚੱਕ ਕੇ ਕਹਿੰਦਾ ਤਿੜ ਜੀ ਪੱਟ ਕੇ ਕਹਿੰਦਾ ਖੱਬਲ ਤਾਂ ਦੇਖ ਲੈਣ ਦਿਓ ਯਾਰ ਕਿਹੋ ਜਿਹਾ। ਇਹ ਦੇਸੀ ਬੰਦੇ ਨੇ ਸਾਡੀ ਖੇਡ ਕਬੱਡੀ ਦੇ, ਇਹਨਾਂ ਨੇ ਕਬੱਡੀ ਖੇਡੀ ਹੈ ਔਰ ਸਾਡਾ ਮਾਣ ਨੇ, ਅੱਜ ਵੀ ਮਾਣ ਨੇ। ਸਾਰੇ ਸਤਿਕਾਰਤ ਪਲੇਅਰ ਬੈਠੇ ਹੈ, ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਉਧਰਲੇ ਪਾਸੇ ਸਨਮਾਨ ਕੀਤਾ ਜਾ ਰਿਹਾ ਸਾਡੇ ਸਤਿਕਾਰਯੋਗ ਨੀਟੂ ਜੀ, ਨਰੇਸ਼ ਕੁਮਾਰ ਨੀਟੂ ਜੀ, ਸਾਬਕਾ ਪ੍ਰਧਾਨ ਨੇ ਪਸ਼ੂ।
ਤੁੰਗ ਵਾਲੀ